ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਤੇ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਬਾਅਦ ਵਿੱਚ ਕਮੈਂਟ ਕਰਕੇ ਦੱਸ ਦਿਆ ਕਰੋ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਆਓ ਇਸ ਨੂੰ ਸ਼ੁਰੂ ਕਰੀਏ। ਬਹੁਤ ਹੀ ਸੋਹਣੀ ਕਹਾਣੀ ਹੈ। ਬੁੜੀ ਬਾਰੇ ਪੁੱਛਣ ਤੇ ਚਰਨੋ ਨੇ ਰੋਂਦੇ ਰੋਂਦੇ ਦੱਸਿਆ ਕਿ ਬੀਬੀ ਤਾਂ ਉੱਧਰਲੀ ਤਾਈ ਕੇ ਬੈਠਣ ਗਈ ਆ, ਘਰੇ ਨਹੀਂ ਬੈਠਿਆ ਜਾਂਦਾ ਉਹ ਤੋਂ, ਕਿਉਂ ਲਹੂ ਪੀਤਾ ਮੇਰਾ ਸਾਰਿਆਂ ਨੇ। ਦੱਸ ਕੌਣ ਸੁੱਖ ਦੇ ਗਿਆ ਤੈਨੂੰ, ਕਿਹਦੀਆਂ ਆਂਦਰਾਂ ਠਾਰਨ ਦੀ ਗੱਲ ਕਰਦੀ ਆਂ? ਦਲੇਰ ਬਿਨਾਂ ਕੁਝ ਸੁਣੇ ਬਸ ਚਰਨੋ ਦੇ ਮਾਰੀ ਜਾ ਰਿਹਾ ਸੀ। ਜੀ ਕੋਈ ਨਹੀਂ ਆਇਆ, ਸਹੁੰ ਲੱਗੇ ਮੈਂ ਕਿਸੇ ਦੀ ਗੱਲ ਨਹੀਂ ਕਰਦੀ ਸੀ, ਮੈਂ ਤਾਂ ਆਪਣੀ ਹੋਣ ਵਾਲੀ ਔਲਾਦ ਬਾਰੇ ਸੁੱਖਣਾ ਸੁੱਖਦੀ ਸੀ। ਹੌਂਕੇ ਲੈਂਦੀ ਚਰਨੋ ਨੇ ਦੱਸਿਆ। ਆਹੋ, ਮੈਨੂੰ ਕਿਹੜਾ ਪਤਾ ਨਹੀਂ ਕਿ ਤੂੰ ਔਲਾਦਾਂ ਲੈਣ ਨੂੰ ਫਿਰਦੀ ਆਂ, ਕਮਜ਼ਾਤ ਤੀਵੀਂਏ, ਬਾਜ ਆ ਜਾ ਬਾਜ। ਇਹ ਕਹਿੰਦਿਆਂ ਦਲੇਰ ਸਿੰਘ ਨੇ ਪੰਜ ਸੱਤ ਹੋਰ ਜੜ ਦਿੱਤੀਆਂ। ਚਰਨੋ ਦੇ ਉਧਰੋਂ ਗਲੀ ਵਿੱਚੋਂ ਤੁਰੀ ਆਉਂਦੀ ਚਰਨੋ ਦੀ ਸੱਸ ਨੇ ਚੀਕਾਂ ਸੁਣੀਆਂ। ਉਹਨੂੰ ਉਦੋਂ ਹੀ ਪਤਾ ਲੱਗਿਆ ਕਿ ਫੇਰ ਕੁੱਟਦਾ ਹੋਣਾ ਵਿਚਾਰੀ ਨੂੰ। ਵੇ ਕਿਉਂ ਮਾਰਦਾ ਜਵਾਕੜੀ ਦੇ ਕੰਜਰਾ, ਆਉਣ ਸਾਰ ਲੱਗ ਜਾਨਾ ਮਾਰਨ ਵਾਲੀ ਕੀਤੀ ਪਈ ਐ। ਵੇ ਦਫਾ ਹੋਣਿਆ ਕਿਉਂ ਮਾਰਦਾ ਕੁੜੀ ਦੇ, ਦੱਸ ਮੈਨੂੰ। ਭੱਜੀ ਆਉਂਦੀ ਦਲੇਰ ਸਿਉਂ ਦੀ ਬੀਬੀ ਠੇਡਾ ਖਾ ਗਈ ਤੇ ਡਿੱਗਦੀ ਡਿੱਗਦੀ ਬਚੀ ਤੇ ਆ ਕੇ ਧੱਕਾ ਦੇ ਕੇ ਦਲੇਰ ਸਿੰਘ ਨੂੰ ਪਾਸੇ ਕੀਤਾ। ਤੈਨੂੰ ਪਤਾ ਕੁਛ, ਕੋਈ ਸੁਰਤ ਰਹਿੰਦੀ ਐ ਤੈਨੂੰ? ਤੂੰ ਲੋਕਾਂ ਦੇ ਕੌਲੇ ਖੱਚਦੀ ਰਹਿੰਦੀ ਰਿਹਾ ਕਰ, ਘਰੇ ਜੋ ਮਰਜ਼ੀ ਹੋਈ ਜਾਵੇ, ਮੈਨੂੰ ਕੰਮ ਕਰਨ ਨਾ ਦਿਓ ਕੋਈ। ਮੈਂ ਕਿੱਥੇ ਕਿੱਥੇ ਨਿਗਾਹ ਰੱਖਦਾ ਫਿਰਾਂ। ਬੁੜੀਏ, ਤੇਰੇ ਘਰ ਦੀ ਇੱਜ਼ਤ ਛੱਜ ਵਿੱਚ ਪਾ ਕੇ ਛੱਟ ਦੇਊ ਇਹ, ਮਿੱਟੀ ਵਿੱਚ ਮਿਲ ਜੂ ਬਣੀ ਬਣਾਈ, ਉਦੋਂ ਫਿਰਦੀ ਰਹੀ ਕੌਲੇ ਕੱਚਦੀ। ਦਲੇਰ ਸਿੰਘ ਜੋ ਵੀ ਮੂੰਹ ਵਿੱਚ ਆਉਂਦਾ ਉਹ ਕੱਢੀ ਜਾ ਰਿਹਾ ਸੀ। ਚਰਨੋਂ ਰੋਂਦੀ ਰੋਂਦੀ, ਹਾਏ ਜੀ ਮੈਂ ਕੀ ਕੀਤਾ, ਗਲਤੀ ਹੋ ਗਈ ਜੀ, ਮੈਨੂੰ ਨਹੀਂ ਪਤਾ ਲੱਗਿਆ ਤੁਹਾਡੇ ਆਉਣ ਦਾ, ਮਾਫ਼ ਕਰ ਦਿਓ, ਕਹਿੰਦੀ ਹੋਈ ਹੁਬਕੀ ਹੁਬਕੀ ਰੋਈ ਜਾਂਦੀ ਸੀ। ਲੀੜਾ ਲੱਤਾ ਪਾ ਆਪਦਾ, ਚੱਲ ਤੇਰੇ ਪਿਓ ਦੇ ਬੂਹੇ ਛੱਡ ਕੇ ਆਵਾਂ ਤੈਨੂੰ। ਕਿੱਥੋਂ ਕਮਜ਼ਾਤ ਮੇਰੇ ਪੱਲੇ ਪਾ ਗਿਆ ਬੁੜਾ, ਸਰਦਾਰਾਂ ਦਾ ਪੁੱਤ ਤੀਵੀਂ ਨੇ ਥੱਲੇ ਲਾ ਦਿੱਤਾ। ਛੇਤੀ ਪਾ ਲੀੜਾ ਲੱਤਾ ਝੋਲੇ ਵਿੱਚ, ਮੈਂ ਨਹੀਂ ਰੱਖਣੀ ਹੁਣ। ਦਲੇਰ ਸਿਉਂ ਭਖਿਆ ਭਖਾਇਆ ਬੂਹਿਓਂ ਬਾਹਰ ਹੋ ਗਿਆ। ਚਰਨੋਂ ਡਰੀ ਹੋਈ ਬੈਠੀ ਤੇ ਦਲੇਰ ਸਿਉਂ ਦੀ ਬੇਬੇ ਨੂੰ ਹੱਥ ਜੋੜਦੀ ਬੋਲੀ, ਬੇਬੇ ਮੇਰੀ ਕੋਈ ਗਲਤੀ ਨਹੀਂ, ਮੈਂ ਕੁਛ ਨਹੀਂ ਕੀਤਾ, ਮੈਨੂੰ ਨਾ ਛੱਡ ਕੇ ਆਇਓ, ਮੇਰਾ ਪਿਓ ਮਰ ਜੂ। ਮਾਂ ਜੀ ਮੈਂ ਮੂੰਹੋਂ ਬਾਜ ਵੀ ਨਹੀਂ ਕੱਢਦੀ, ਆਪਦੇ ਪੁੱਤ ਨੂੰ ਸਮਝਾ ਲੈ ਬੇਬੇ। ਤੇ ਚਰਨੋਂ ਫੇਰ ਰੋਣ ਲੱਗ ਪਈ।
ਐਂ ਕਿਵੇਂ ਛੱਡ ਕੇ ਆਊਂ ਤੈਨੂੰ? ਮੈਂ ਬੈਠੀ ਆਂ, ਤੂੰ ਚਿੰਤਾ ਨਾ ਕਰ। ਪਾਣੀ ਦੀ ਘੁੱਟ ਪੀ ਮੇਰੀ ਧੀ। ਮੈਨੂੰ ਕੀ ਪਤਾ ਸੀ ਮੇਰੇ ਮਗਰੇ ਹੀ ਆਜੂ। ਮੈਂ ਤਾਂ ਸੋਚਿਆ ਕਿ ਹੁਣ ਨਿੰਮਾ ਆਊ ਇਸ ਗੇੜੇ ਤੇ ਆ ਗਿਆ, ਇਹ ਪਤਾ ਨਹੀਂ ਕਦੋਂ ਮੱਤ ਆਊ ਪਾਪੀ ਨੂੰ। ਇਹਦੇ ਨਾਲੋਂ ਤਾਂ ਮੇਰੇ ਧੀ ਹੁੰਦੀ, ਵਿਆਹ ਕੇ ਤੋਰ ਦਿੰਦੀ। ਮੇਰੇ ਪਤਿਓਰੇ ਦੀ ਗੁੜਤੀ ਆ ਇਹਨੂੰ ਕੰਜਰ ਨੂੰ, ਉਹ ਵੀ ਬਥੇਰੀ ਸਿੰਗ ਮਿੱਟੀ ਚੱਕੀ ਰੱਖਦਾ ਸੀ। ਆਪ ਤਾਂ ਮਰ ਗਿਆ, ਇਹ ਵੀ ਬਣਾ ਗਿਆ ਆਪਦੇ ਵਰਗਾ। ਨੀ ਭੋਰਾ ਤਰਸ ਨੀ ਚੰਦਰੇ ਨੂੰ। ਕੱਲ੍ਹ ਨੂੰ ਤੇਰੀ ਮਾਸੀ ਜਾਊ ਤੇਰੇ ਨਾਨਕਿਆਂ ਦੇ, ਸੁਨੇਹਾ ਘੱਲੂ ਪੁੱਤ ਤੇਰੇ ਮਾਮੇ ਨੂੰ, ਉਹੀ ਸੂਤ ਕਰ ਇਹਨੂੰ। ਚੱਲ ਮੇਰੀ ਧੀ, ਘੁੱਟ ਪਾਣੀ ਦੀ ਪੀ ਲੈ, ਕਿਵੇਂ ਦੰਦਾਂ ਵਿੱਚੋਂ ਲਹੂ ਨਿਕਲੀ ਜਾਂਦਾ, ਵਹਿਸ਼ੀ ਆ। ਚਰਨੋਂ ਹੁਬਕੀ ਹੁਬਕੀ ਰੋਂਦੀ ਨੇ ਪਾਣੀ ਤਾਂ ਪੀਤਾ, ਪਰ ਉਹ ਮਨੋ ਮਨ ਇਹੀ ਸੋਚਦੀ ਕਿ ਜਿਹੜਾ ਗੁਨਾਹ ਮੈਂ ਕੀਤਾ ਹੀ ਨਹੀਂ, ਕਿਉਂ ਸਜ਼ਾ ਮਿਲਦੀ ਆ ਮੈਨੂੰ। ਪਰ ਦੂਜੇ ਪਾਸੇ ਨਾਲ ਦੀ ਨਾਲ ਹੀ ਸੋਚਦੀ ਆਂ, ਨਹੀਂ ਨਹੀਂ ਚਰਨੋਂ, ਤੇਰਾ ਬੰਦਾ ਇਹ ਇਹਨੂੰ ਭਰਮ ਪੈ ਗਿਆ। ਫਿਰ ਕੀ ਹੋਇਆ, ਬੰਦਾ ਆਪਦੀ ਤੀਵੀਂ ਤੇ ਹੀ ਰੋਅਬ ਮਾਰਦਾ, ਬਿਗਾਨੀ ਤੇ ਤਾਂ ਨਹੀਂ ਚੱਲਦਾ ਕੋਈ। ਚਰਨੋਂ ਦਾ ਮੰਜਾ ਬੇਬੇ ਨੇ ਆਪਦੀ ਸਵਾਤ ਵਿੱਚ ਡਾਹਿਆ ਤੇ ਦਲੇਰ ਸਿਉਂ ਰੱਜਿਆ ਦਾਰੂ ਦਾ ਵਿਹੜੇ ਵਿੱਚ ਗੇੜੇ ਖਾਂਦਾ ਫਿਰਦਾ ਰਿਹਾ। ਕਦੇ ਚਰਨੋਂ ਨੂੰ ਗਾਲਾਂ ਕੱਢਣ ਲੱਗ ਪਵੇ ਤੇ ਕਦੇ ਮਾਂ ਨੂੰ। ਚਰਨੋਂ ਸਾਰੀ ਰਾਤ ਮੂੰਹ ਤੇ ਖੇਸ ਲੈ ਕੇ ਰੋਂਦੀ ਰਹੀ। ਦਲੇਰ ਸਿਉਂ ਸਵਾਤ ਦੇ ਬੂਹੇ ਅੱਗੇ ਆ ਕੇ ਬੋਲੇ, ਦਿਨ ਚੜ੍ਹ ਲੈਣ ਦੇ ਬਸ, ਤੇਰੇ ਪਿਓ ਨੂੰ ਸੁਨੇਹਾ ਭੇਜੂੰ ਕਿ ਲੈ ਜਾ ਆਪਦੀ ਕਮਜ਼ਾਤ ਨੂੰ, ਸਾਡੇ ਦੀਵੇ ਗੁੱਲ ਕਰੂ। ਸੋਹਣੀ ਨੂੰ ਕੀ ਚੱਟਣਾ ਸੀ ਜਦੋਂ ਇੱਜ਼ਤ ਦੀ ਸਕੀ ਨਹੀਂ ਹੈ ਨੀ। ਮੇਰੇ ਮਗਰੋਂ ਪਤਾ ਨਹੀਂ ਕਿਹੜਾ ਕਿਹੜਾ ਆਉਂਦਾ ਇਹਦੇ ਕੋਲ। 3 ਵਜੇ ਦਲੇਰ ਸਿਉਂ ਵਿਹੜੇ ਵਿੱਚ ਡਾਹੀ ਮੰਜੀ ਤੇ ਸੌਂ ਗਿਆ ਤੇ ਚਰਨੋਂ ਦੀ ਵੀ ਅੱਖ ਲੱਗ ਗਈ। ਪਰ ਸੁੱਤਾ ਕੌਣ ਨਹੀਂ, ਜਾਂ ਤਾਂ ਬੇਬੇ ਜਾਂ ਦੀਪਾ, ਜਿਹੜਾ ਚੁਬਾਰੇ ਵਾਲੀ ਬਾਰੀ ਵਿੱਚ ਦੀ ਦਲੇਰ ਸਿਉਂ ਨੂੰ ਬੁੱਕਦੇ ਨੂੰ ਵੇਖ ਰਿਹਾ ਸੀ ਤੇ ਮਨ ਹੀ ਮਨ ਚਰਨੋਂ ਦੀ ਫਿਕਰ। ਕਦੇ-ਕਦੇ ਤਾਂ ਇਹ ਸੋਚਦਾ ਕਿ ਜੇ ਹੁਣ ਦਲੇਰ ਸਿਉਂ ਨੇ ਚਰਨੋਂ ਤੇ ਹੱਥ ਚੁੱਕਿਆ, ਮੈਂ ਗਲਮਿਓਂ ਫੜ ਲੈਣਾ ਬਸ ਜਾ ਕੇ। ਪਰ ਹੁਣ ਪਾਠੀ ਦੇ ਬੋਲਣ ਨੇ ਸਾਰਿਆਂ ਦੀ ਅੱਖ ਖੋਲ੍ਹ ਦਿੱਤੀ। ਚਰਨੋਂ ਹੱਡ ਹੱਡ ਦੁਖਦੇ ਸਰੀਰ ਨਾਲ ਮੰਜੇ ਤੋਂ ਧੱਕੇ ਜਿਹੇ ਨਾਲ ਉੱਠਦੀ ਐ ਤੇ ਚੌਂਤਰੇ ਤੇ ਚਾਹ ਧਰਦੀ ਐ, ਪਰ ਦਲੇਰ ਸਿਉਂ ਕੋਈ ਪਤਾ ਨਹੀਂ। ਜਦੋਂ ਚਾਹ ਬਣਾ ਕੇ ਦਲੇਰ ਸਿਉਂ ਦੇ ਸਰਹਾਣੇ ਚਾਹ ਧਰਨ ਲਈ ਜਾਂਦੀ ਤਾਂ ਬੇਬੇ ਬਾਂਹ ਫੜ ਲੈਂਦੀ ਆ, ਰਹਿਣ ਦੇ ਧੀਏ, ਸਾਰੀ ਰਾਤ ਦਾ ਕੁੱਤੇ ਵਾਲੀ ਭਕਾਈ ਮਾਰ ਗਿਆ, ਟਿਕ ਜਾਣ ਦੇ, ਆਪੇ ਉੱਠ ਖੜ੍ਹ ਜੂ। ਦਲੇਰ ਸਿਉਂ ਚੜ੍ਹਦੀ ਧੁੱਪ ਦੀ ਗਰਮੀ ਨਾਲ ਉੱਠਦਾ ਹੀ ਭਖ ਪਿਆ, ਮੈਨੂੰ ਠਾਇਆ ਨਹੀਂ ਕਿਸੇ ਨੇ, ਹੁਣ ਹਾਕ ਮਾਰਨੋਂ ਵੀ ਗਏ। ਕੀ ਗੱਲ, ਕੱਲ੍ਹ ਵਾਲਾ ਹਥੌਲਾ ਭੁੱਲ ਗਈ ਹੈ ਨਾ?
ਅਜੇ ਇਹੀ ਗੱਲਾਂ ਹੁੰਦੀਆਂ ਸੀ ਕਿ ਉਧਰੋਂ ਦਲੇਰ ਸਿਉਂ ਦਾ ਵੱਡਾ ਮਾਮਾ ਸ਼ੇਰ ਸਿਉਂ ਹੱਥ ਵਿੱਚ ਮੋਰਨੀਆਂ ਵਾਲਾ ਝੋਲਾ ਫੜੀ ਬੀਹੀ ਵਾਲੇ ਦਰਵਾਜ਼ੇ ਵਿੱਚ ਆ ਕੇ ਖੰਗੂਰਾ ਜਿਹਾ ਮਾਰਦਾ, ਘਰੇ ਹੀ ਓ ਭਾਈ ਸਾਰੇ ਕਹਿ ਕੇ ਦਰਵਾਜ਼ੇ ਦੇ ਬੂਹੇ ਅੰਦਰ ਆਉਂਦਾ ਹੀ ਆ ਤੇ ਬੋਲਦਾ, ਆ ਸਵਾਹ ਜਿਹੀ ਚੌਖਟ ਤੇ ਖਿਲਾਰ ਕੇ ਕੀ ਟੂਣਾ ਜਿਹਾ ਕੀਤਾ ਭੈਣੇ? ਕੋਈ ਬੰਨਣ ਤਾਂ ਨਹੀਂ ਕਰਾਇਆ ਘਰ ਦਾ? ਮੈਂ ਐਵੇਂ ਗਲਤ ਟਾਈਮ ਤੇ ਆ ਗਿਆ ਹੋਵਾਂ। ਦਲੇਰ ਸਿਉਂ ਮਾਮੇ ਨੂੰ ਵੇਖ ਕੇ ਚੁੱਪ ਕਰ ਜਾਂਦਾ ਤੇ ਦਲੇਰ ਸਿਉਂ ਦੀ ਮਾਂ ਭੱਜ ਕੇ ਭਰਾ ਕੋਲ ਜਾਂਦੀ। ਬਾਈ ਬਲਾਈ ਯਾਦ ਕਰੀ ਜਾਂਦੀ ਸੀ ਮੈਂ ਤੈਨੂੰ ਕੱਲ੍ਹ ਦੀ। ਮੈਂ ਤਾਂ ਉਧਰਲੀ ਭੈਣ ਨੂੰ ਵੀ ਸੁਨੇਹਾ ਦਿੱਤਾ ਸੀ, ਅੱਜ ਜਾਣਾ ਹੀ ਸੀ ਉਹਨੇ। ਵਾਹਿਗੁਰੂ, ਦਿਲਾਂ ਨੂੰ ਦਿਲਾਂ ਦੀ ਖਿੱਚ ਹੁੰਦੀ। ਵੇਖੀਂ ਬਾਈ ਤੂੰ ਆ ਗਿਆ, ਮੈਂ ਤਾਂ ਜਿਉਂਦਿਆਂ ਵਿੱਚ ਹੋ ਗਈ। ਮਾਂ ਸਦਕੇ ਮੇਰਾ ਵੀਰ ਆਇਆ। ਭਾਈ ਕੁੜੀਏ ਪਾਣੀ ਲਿਆ ਛੇਤੀ, ਨੀ ਕੁੜੀਏ ਪਾਣੀ ਲਿਆ ਛੇਤੀ ਭਾਈ। ਵੇਖ ਤੇਰਾ ਮਾਮਾ ਆਇਆ, ਮੇਰਾ ਤਾਂ ਬਲਾ ਹੀ ਜੀ ਕਰਦਾ ਸੀ ਬਾਈ, ਬਾਹਲਾ ਹੀ ਮਨ ਓਦਰਿਆ ਸੀ ਕੱਲ੍ਹ ਦਾ, ਮਨ ਉਛਲੀ ਜਾਂਦਾ ਸੀ। ਵੇਖ ਤੂੰ ਆ ਗਿਆ ਭਾਈਆ। ਦਲੇਰ ਸਿਉਂ ਦੀ ਬੇਬੇ ਆਪਦੇ ਭਰਾ ਦੇ ਹੱਥੋਂ ਝੋਲਾ ਫੜਦੀ ਨੇ ਅੱਖਾਂ ਭਰਦੀ ਨੇ ਕਿਹਾ, ਹੈ ਕਮਲੀ ਕਿਉਂ ਮਨ ਖਰਾਬ ਕਰਦੀ ਆਂ? ਤੂੰ ਆ ਜਾ, ਜਾਂਦੀ ਮਿਲਣ। ਹੁਣ ਤਾਂ ਸੁੱਖ ਨਾਲ ਨੂੰਹ ਆ ਗਈ ਘਰੇ। ਪਹਿਲਾਂ ਤਾਂ ਕਹਿੰਦੀ ਸੀ ਕਿ ਘਰੇ ਔਖਾ, ਹੁਣ ਤਾਂ ਸਾਰੇ ਪਾਸਿਓਂ ਸੌਖੀ ਆਂ ਭਾਈ। 4 ਦਿਨ ਲਾ ਆਉਂਦੀ। ਮਾਮੇ ਨੇ ਆਪਦੀ ਭੈਣ ਦੇ ਸਿਰ ਤੇ ਹੱਥ ਧਰਦਿਆਂ ਕਿਹਾ ਸੀ ਕਿ ਬੇਬੇ ਦੀਆਂ ਧਾਹਾਂ ਨਿਕਲ ਗਈ। ਮਨ ਹੀ ਮਨ ਕਹਿੰਦੀ, ਵੀਰਾ ਤੈਨੂੰ ਕੀ ਪਤਾ ਹੈ, ਮੈਂ ਤਾਂ ਪਹਿਲਾਂ ਨਾਲੋਂ ਵੀ ਔਖੀ ਹੋ ਗਈ। ਚਰਨੋਂ ਘੁੰਡ ਕੱਢ ਕੇ ਪਾਣੀ ਦਾ ਗਿਲਾਸ ਲਿਆਉਂਦੀ ਲਿਆਉਂਦੀ ਹੈ ਤੇ ਦਲੇਰ ਸਿਉਂ ਦੇ ਮਾਮੇ ਦੇ ਪੈਰੀਂ ਹੱਥ ਲਾ ਕੇ ਪਿਛਾਂਹ ਹਟ ਗਈ। ਮਾਮੇ ਨੇ ਚਰਨੋਂ ਨੂੰ ਅਸੀਸਾਂ ਦਿੱਤੀਆਂ, ਪਰ ਚਰਨੋਂ ਦੇ ਹੱਥਾਂ ਤੇ ਪੱਟੀ ਬੰਨ੍ਹੀ ਵੇਖ ਕੇ ਆਪਦੀ ਭੈਣ ਵੱਲ ਵੇਖਿਆ ਤੇ ਬਿਨਾਂ ਕੁਝ ਬੋਲੇ ਚੁੱਪ ਹੋ ਗਿਆ। ਚਰਨੋਂ ਨੇ ਅਜੇ ਚਾਹ ਹੀ ਧਰੀ ਸੀ ਚੁੱਲ੍ਹੇ ਤੇ, ਦਲੇਰ ਸਿਉਂ ਨੇ ਭਖੇ ਭਖਾਏ ਨੇ ਚਲਾਵੀਂ ਜੁੱਤੀ ਚੌਂਤਰੇ ਵੱਲ ਮਾਰੀ ਤੇ ਜੁੱਤੀ ਪਤੀਲੇ ਵਿੱਚ ਵੱਜੀ। ਚਰਨੋਂ ਦੀ ਚੀਕ ਨਿਕਲ ਗਈ। ਬੇਬੇ ਭੱਜ ਕੇ ਚੌਂਤਰੇ ਤੇ ਆਈ ਤੇ ਚਰਨੋਂ ਨੂੰ ਫੜਿਆ। ਦਲੇਰ ਸਿਉਂ ਨੂੰ ਗਾਲ੍ਹਾਂ ਦਿੰਦੀ ਬੋਲੀ, ਮਰਨਿਆ ਆਏ ਗਏ ਦੀ ਤਾਂ ਸ਼ਰਮ ਮੰਨ ਲਿਆ ਕਰ। ਮੇਰਾ ਭਰਾ 2 ਵਰ੍ਹਿਆਂ ਤੋਂ ਹੁਣ ਆਇਆ, ਘੁੱਟ ਚਾਹ ਦੀ ਨਹੀਂ ਪੀਣ ਦਿੱਤੀ ਉਹਨੂੰ। ਤੇਰਾ ਸਿਆਪਾ ਕਦੋਂ ਮੁੱਕੂ, ਦੱਸਦੀ ਆਂ ਉਹਨੂੰ, ਪੱਟੂ ਚੁੰਡੇ ਤੇਰੇ ਕਿਵੇਂ ਕੁੜੀ ਮਗਰ ਪਿਆ ਕਲਯੁੱਗੀ। ਦਲੇਰ ਸਿਉਂ ਨੇ ਸੁੱਕੀ ਦਾਰੂ ਦਾ ਮੋਟਾ ਜਿਹਾ ਪੈਗ ਲਾਇਆ ਤੇ ਬੋਲਿਆ, ਇਹਨੂੰ ਰੰਨ ਨੂੰ ਦੀਂਹਦਾ ਨਹੀਂ, ਖਸਮ ਨੂੰ ਚਾਹ ਦੀ ਘੁੱਟ ਫੜਾਉਣੀ ਆ। ਮੈਨੂੰ ਤਾਂ ਸਿਆਣਦੀ ਨੀ, ਬਿਗਾਨੀ ਝਾਕ ਪੈ ਗਈ ਤੀਵੀਂ ਨੂੰ ਹੁਣ।
ਕਹਿੰਦੇ ਇਹਦੇ ਪਿਓ ਨੂੰ, ਬੁੜੀਏ ਲੈ ਜਾ ਇਹਨੂੰ ਚਗਲ ਜਨਾਨੀ ਨੂੰ, ਮੈਂ ਨਹੀਂ ਰੱਖਣੀ, ਮੈਨੂੰ ਇਸੇ ਹੀ ਦਿਸੇ ਨਾ ਹੀ ਬਸ। ਮੇਰੇ ਭਰਾ ਨੂੰ ਦੋ ਘੁੱਟਾਂ ਚਾਹ ਪੀ ਲੈਣ ਦੇ, ਫਿਰ ਕਰਦੀ ਆਂ ਤੇਰੇ ਨਾਲ ਗੱਲ। ਕਿਹੜੇ ਵੇਲਿਆਂ ਦਾ ਤੁਰਿਆ ਉਹ ਘਰੋਂ। ਦਲੇਰ ਸਿਉਂ ਮਾਮੇ ਨੂੰ ਬਿਨਾਂ ਬੁਲਾਏ ਘਰੋਂ ਬਾਹਰ ਨਿਕਲ ਗਿਆ। ਕੀ ਹੋਇਆ ਭੈਣੇ, ਕਿਉਂ ਭੌਂਕਦਾ ਇਹ? ਮੈਨੂੰ ਦੱਸ, ਮੈਂ ਛਾਂਗੂ ਇਹਨੂੰ। ਲੈ ਦੱਸ, ਮੈਨੂੰ ਵੀ ਬੁਲਾ ਕੇ ਨਹੀਂ ਗਿਆ। ਕੀ ਖੂਨ ਸਫੇਦ ਹੋ ਗਿਆ ਇਹਦਾ? ਬੇਬੇ ਨੇ ਅੱਖਾਂ ਪੂੰਝਦਿਆਂ ਭਰਾ ਕੋਲ ਸਾਰੀ ਗੱਲ ਦੱਸੀ। ਬਾਈ ਅੱਜ ਨਿਆਣੀ ਦੇ ਮਗਰ ਪਿਆ ਰਹਿੰਦਾ 24 ਘੰਟੇ, ਬਥੇਰਾ ਕੁੱਟਦਾ ਉਹਨੂੰ, ਪਤਾ ਨਹੀਂ ਕੌਣ ਸਿਖਾਉਂਦਾ ਕੰਜਰ ਨੂੰ, ਬਾਹਰੋਂ ਆਉਂਦਾ ਤੇ ਬੱਕਰੇ ਵਾਂਗ ਢਾਹ ਲੈਂਦਾ। ਕੱਲ੍ਹ ਮੈਂ ਉੱਧਰਲੀ ਭੈਣ ਘਰੇ 10 ਮਿੰਟ ਗਈ ਸੀ, ਪਤਾ ਨਹੀਂ ਕਿੱਧਰੋਂ ਆ ਗਿਆ, ਆਉਣ ਸਾਰ ਕੁੜੀ ਨੂੰ ਕੁੱਟਣ ਲੱਗ ਪਿਆ। ਕੁੜੀ ਦੀਆਂ ਚੀਕਾਂ ਬੀਹੀ ਵਿੱਚ ਸੁਣਨ। ਜਵਾਕੜੀ ਸਾਹ ਨਹੀਂ ਕੱਢਦੀ, ਕਦੇ ਮੂੰਹੋਂ ਬੋਲ ਨਹੀਂ ਕੱਢਿਆ। ਅੱਧੀ ਤਾਂ ਇਹਦੀ ਕੁੱਟ ਦੀ ਮਾਰੀ ਪਈ ਐ। ਐਨੇ ਨੂੰ ਦਲੇਰ ਸਿਉਂ ਬਾਹਰੋਂ ਆਉਂਦਾ ਤੇ ਉੱਚੀ ਦੇਣੇ ਬੋਲਦਾ, ਕਮਜਾਤੇ ਤੇਰੇ ਪਿਓ ਨੂੰ ਸੁਨੇਹਾ ਭੇਜਿਆ, ਚੌਰੇ ਬੁੜੇ ਨੂੰ ਆਪਦੇ ਲੀੜੇ ਲੱਤੇ ਝੋਲੇ ਵਿੱਚ ਪਾ ਕੇ ਤੁਰਦੀ ਬਣ। ਚਰਨੋ ਉੱਚੀ ਉੱਚੀ ਰੋਣ ਲੱਗ ਪਈ। ਜੀ ਮੈਂ ਹੱਥ ਜੋੜਦੀ ਆਂ, ਮੇਰੇ ਬਾਪੂ ਨੂੰ ਨਾ ਸੁਨੇਹਾ ਭੇਜੋ ਜੀ, ਆਏਂ ਨਾ ਕਰੋ, ਮੈਂ ਪੈਰੀਂ ਚੁੰਨੀ ਧਰਦੀ ਆਂ ਤੁਹਾਡੇ। ਕਹਿੰਦੀ ਚਰਨੋ ਦਲੇਰ ਸਿਉਂ ਵੱਲ ਆਉਂਦੀ ਸੀ ਕਿ ਬੇਬੇ ਨੇ ਮੋਢਿਆਂ ਤੋਂ ਫੜ ਲਈ। ਚਰਨੋ ਹੱਥ ਜੋੜਦੀ ਦਲੇਰ ਸਿਉਂ ਵੱਲ ਭੱਜੀ ਤਾਂ ਬੇਬਿਆਂ ਨੇ ਮੋਢੇ ਤੋਂ ਫੜ ਲਈ। ਨਹੀਂ ਕੁੜੇ, ਨਹੀਂ ਜਾਣਾ ਇਹਦੇ ਕੋਲ, ਅੱਧਾ ਤਾਂ ਜਾਏ ਵੱਡਿਆਂ ਨੂੰ ਤੂੰ ਹੀ ਸਿਰ ਚੜ੍ਹਾਇਆ। ਮਾਫ਼ ਕਰ ਦੋ ਜੀ, ਮਾਫ਼ ਕਰ ਦੋ ਜੀ ਕਹਿ ਕੇ। ਚੁੱਪ ਕਰ, ਸਵਾਤ ਵਿੱਚ ਜਾ, ਨਹੀਂ ਮੇਰੇ ਤੋਂ ਬੁਰਾ ਨਹੀਂ ਕੋਈ। ਬੇਬੇ ਨੇ ਚਰਨੋਂ ਨੂੰ ਝਿੜਕਿਆ ਤੇ ਸਵਾਤ ਵਿੱਚ ਛੱਡ ਆਈ। ਚੱਲ ਲੀੜੇ ਪਾ ਝੋਲੇ ਵਿੱਚ, ਲਾਇਆ ਚਾਰ ਦਿਨ ਨਾਲੇ ਇਹਨੂੰ ਕੰਜਰ ਨੂੰ ਪਤਾ ਲੱਗ ਜੂ। ਤੂੰ ਜਾ, ਤੇਰਾ ਮਾਮਾ ਇੱਥੇ ਹੀ ਆ, ਅਸੀਂ ਦੇਵਾਂਗੇ ਧਨੇਸੜੀ ਮੇਰੇ ਪਿਓ ਦੇ ਸਾਲੇ ਨੂੰ। ਬੇਬੇ ਨੇ ਚਰਨੋਂ ਨੂੰ ਸੰਦੂਕ ਵਿੱਚੋਂ ਖੱਦਰ ਦਾ ਅੱਡੇ ਤੇ ਕੱਢਿਆ ਝੋਲਾ ਫੜਾਇਆ ਤੇ ਲੀੜੇ ਪਾਉਣ ਨੂੰ ਕਿਹਾ। ਦਲੇਰ ਸਿਉਂ ਅਜੇ ਚਰਨੋਂ ਵੱਲ ਸਵਾਤ ਵੱਲ ਗਾਲਾਂ ਦੇਣ ਆਉਂਦਾ ਹੀ ਸੀ ਕਿ ਬੇਬੇ ਮੂਹਰੇ ਹੋ ਗਈ। ਇੱਥੇ ਹੀ ਖੜ੍ਹ ਜਾ ਬੰਦੇ ਦਾ ਪੁੱਤ ਬਣ ਕੇ, ਖਬਰਦਾਰ ਜੇ ਹੁਣ ਗਾਹਾਂ ਆਇਆ। ਜਾਂਦੀ ਰਹੂ ਉਹ ਤੇ ਮੇਰੇ ਪਿਓ ਦੇ ਸਾਲਿਆ, ਪਤਾ ਹੀ ਤੈਨੂੰ ਫੇਰ ਲੱਗੂ। ਕੁੜੀ ਨੇ ਸਿਰ ਚੜ੍ਹਾਇਆ ਤੈਨੂੰ, ਲੱਤਾਂ ਛਾਂਗ ਦੇਊਂ ਜੇ ਹੁਣ ਨੇੜੇ ਲੱਗਿਆ।
ਦਲੇਰ ਸਿੰਘ ਨੂੰ ਕਿਹਾ। ਬੇਬੇ ਨੇ ਪੂਰੇ ਗੁੱਸੇ ਵਿੱਚ ਇਹ ਦਲੇਰ ਸਿੰਘ ਨੂੰ ਕਿਹਾ ਸੀ। ਦਲੇਰ ਸਿੰਘ ਨੇ ਬੋਤਲ ਚੱਕੀ ਤੇ ਡੱਬ ਵਿੱਚ ਟੰਗ ਕੇ ਬਾਹਰ ਨੂੰ ਤੁਰ ਗਿਆ। ਚਰਨੋਂ ਰੋਂਦੀ ਰਹੀ। ਦਿਲ ਵਿੱਚ ਆਹੀ ਹੌਲ ਕਿ ਬਾਪੂ ਪਤਾ ਨਹੀਂ ਕੀ ਬੋਝ ਪਾਊ, ਮੇਰੇ ਪੇਕੇ ਕੀ ਕਹਿਣਗੇ, ਮੇਰਾ ਸੁੱਜਿਆ ਮੂੰਹ ਵੇਖ ਕੇ ਬੇਬੇ ਨੂੰ ਹੌਲ ਪੈਣਗੇ। ਦੁਪਹਿਰ ਦੇ 2 ਵਜੇ ਚਰਨੋਂ ਦਾ ਪਿਓ ਨਮੋਸ਼ੀ ਜਿਹੀ ਮੰਨਦਾ ਘਰੇ ਵੜਿਆ। ਪਤਾ ਨਹੀਂ ਕੀ ਗੱਲ ਹੋਈ ਹੋਵੇਗੀ, ਕਿਉਂ ਕੁੜੀ ਦੇ ਸਹੁਰੇ ਨੇ ਕਿਹਾ ਸੁਨੇਹਾ ਘੱਲਿਆ, ਕੁੜੀ ਤੋਂ ਪਤਾ ਨਹੀਂ ਕੀ ਗਲਤੀ ਹੋ ਗਈ ਹੋਊ। ਚਰਨੋਂ ਦੇ ਬਾਪੂ ਨੂੰ ਇਹ ਸੋਚਦਿਆਂ ਘਰ ਵੜਨਾ ਔਖਾ ਹੋ ਗਿਆ ਤੇ ਅੱਗੋਂ ਜਦੋਂ ਦਲੇਰ ਸਿੰਘ ਦਾ ਮਾਮਾ ਵੇਖਿਆ, ਦਿਲ ਨੂੰ ਉਸ ਨੂੰ ਵੱਧ ਧੁੜਕੂ ਲੱਗਿਆ। ਆਜੋ ਸਰਦਾਰ ਜੀ ਆਜੋ, ਸਤਿ ਸ੍ਰੀ ਅਕਾਲ, ਹੋਰ ਘਰ ਪਰਿਵਾਰ ਸਭ ਠੀਕ ਸੀ? ਕਹਿੰਦੇ ਦਲੇਰ ਸਿੰਘ ਦੇ ਮਾਮੇ ਨੇ ਚਰਨੋਂ ਦੇ ਪਿਓ ਨੂੰ ਹੱਥ ਜੋੜੇ ਤੇ ਆਪਦੀ ਭੈਣ ਨੂੰ ਪਾਣੀ ਲਿਆਉਣ ਨੂੰ ਹਾਕ ਮਾਰੀ। ਕੁੜੇ ਭਾਈ ਕੁੜੀਓ, ਆ ਦਲੇਰ ਸਿੰਘ ਦਾ ਸਹੁਰਾ ਆਇਆ, ਪਾਣੀ ਦੀ ਘੁੱਟ ਲਿਆਓ। ਨਹੀਂ ਭਾਈ ਸਾਹਿਬ, ਪਾਣੀ ਦੀ ਲੋੜ ਨਹੀਂ, ਬਸ ਮੇਰੀ ਧੀ ਨੇ ਕੀ ਗਲਤੀ ਕਰ ਦਿੱਤੀ ਜਿਹੜਾ ਪ੍ਰਾਹੁਣੇ ਨੇ ਨਾਈ ਭੇਜਿਆ ਤੇ ਸਖਤੀ ਨਾਲ ਕਿਹਾ ਆਪਦੀ ਲੈ ਜਾਓ। ਮੈਂ ਮਾਫੀ ਮੰਗ ਲਵਾਂ ਮੇਰੀ ਧੀ ਦੇ ਵੰਡੇ ਦੀ, ਨਿਆਣੀ ਆ, ਹੋ ਗਈ ਗਲਤੀ ਜਵਾਕੜੀ ਤੋਂ। ਕਹਿੰਦੇ ਚਰਨੋਂ ਦੇ ਪਿਓ ਨੇ ਹੱਥ ਜੋੜੇ ਤੇ ਨੀਵੀਆਂ ਅੱਖਾਂ ਕਰਕੇ ਦਲੇਰ ਸਿੰਘ ਦੇ ਮਾਮੇ ਸਾਹਮਣੇ ਖੜੇ ਰਹੇ। ਉਹ ਨਹੀਂ ਕੁੜਮਾ, ਕੁਛ ਨਹੀਂ ਹੋਇਆ, ਨਿਆਣਿਆਂ ਦੀ ਆਪਸੀ ਕੋਈ ਤੂੰ ਤੂੰ ਮੈਂ ਮੈਂ ਹੋ ਗਈ, 4 ਦਿਨ ਕੁੜੀ ਪਾਸੇ ਹੋ ਜਾਊ, ਗੱਲ ਠੰਡੀ ਪੈ ਜਾਊ। ਐਨੀ ਸਿਆਣੀ ਆ ਚਰਨ ਕੌਰ ਤਾਂ, ਮੇਰੀ ਭੈਣ ਦਾ ਘਰ ਬੰਨ੍ਹ ਦਿੱਤਾ, ਸਾਡਾ ਤਾਂ ਮੁੰਡਾ ਹੀ ਸਿੱਧਰਾ। ਅੱਜ ਕੱਲ੍ਹ ਦੇ ਨਿਆਣੇ ਤੈਨੂੰ ਪਤਾ ਬਾਹਰੋਂ ਗੱਲ ਸੁਣ ਕੇ ਘਰੇ ਆ ਕਲੇਸ਼ ਪਾਉਂਦੇ ਆ। ਇੰਨਾ ਨਾ ਘਬਰਾ ਸਹੁਰੀ ਦਿਆ। ਕਹਿੰਦੇ ਦਲੇਰ ਸਿੰਘ ਦੇ ਮਾਮੇ ਨੇ ਚਰਨੋਂ ਦੇ ਪਿਓ ਨੂੰ ਜੱਫੀ ਪਾਈ ਤੇ ਹੌਸਲਾ ਦਿੰਦੇ ਹੋਏ ਮੰਜੇ ਤੇ ਬੈਠਣ ਲਈ ਕਿਹਾ। ਦਲੇਰ ਸਿੰਘ ਦੀ ਮਾਂ ਨੇ ਪਾਣੀ ਫੜਾਉਂਦਿਆਂ ਕਿਹਾ, ਭਾਈ ਜੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਤੁਸੀਂ ਕੁੜੀ ਨੂੰ 4 ਦਿਨ ਲੈ ਜਾਓ, ਦੋਹਾਂ ਜੀਆਂ ਦੀ ਲੜਾਈ ਹੈ, ਕੋਈ ਗੱਲ ਨਹੀਂ। ਜਦੋਂ ਚਰਨੋਂ ਸਵਾਤ ਵਿੱਚੋਂ ਬਾਹਰ ਆਈ ਤਾਂ ਚਰਨੋਂ ਦਾ ਸੁੱਜਿਆ ਮੂੰਹ ਵੇਖ ਕੇ ਬਾਪੂ ਨੂੰ ਹੌਲ ਪਿਆ। ਧੀਏ ਕੀ ਹੋਇਆ, ਤੂੰ ਬੋਲੀ ਹੋਵੇਗੀ ਪ੍ਰਾਹੁਣੇ ਮੂਹਰੇ? ਨਿੱਕੀਆਂ ਨਿੱਕੀਆਂ ਗੱਲਾਂ ਘਰ ਪੱਟ ਦਿੰਦੀਆਂ, ਮਾਫੀ ਮੰਗ ਲੈਣੀ ਸੀ ਉਹਦੇ ਤੋਂ, ਹੁਣ ਐਨੀ ਗੱਲ ਵੱਧ ਗਈ। ਬਾਪੂ ਨੇ ਚਰਨੋਂ ਦਾ ਸਿਰ ਪਲੋਸਦਿਆਂ ਕਿਹਾ ਤਾਂ ਚਰਨੋਂ ਬਾਪੂ ਨੂੰ ਚੁੰਬੜ ਕੇ ਰੋਣ ਲੱਗ ਪਈ।
ਚੱਲ ਭਾਈ ਹੁਣ ਰੋ ਨਾ, ਤੇਰਾ ਕੀ ਕਸੂਰ ਹੈ, ਅਸੀਂ ਨਾਲ ਐ ਤੇਰੇ। ਦੇਖ ਤੇਰੇ ਪਿਓ ਨੂੰ ਪੈਰੀਂ ਜੁੱਤੀ ਪਾਉਣੀ ਔਖੀ ਹੋ ਗਈ ਹੋਊ ਗੱਲ ਸੁਣ ਕੇ। ਹੁਣ ਕੋਈ ਚਾਹ ਦੀ ਘੁੱਟ ਪਿਆ ਤੇ ਤੁਸੀਂ ਜਾਓ, ਫਿਰ ਅਸੀਂ ਆਵਾਂਗੇ 2-4 ਦਿਨ ਨੂੰ ਲੈਣ ਤੈਨੂੰ, ਨਾਲੇ ਬਹਾਨੇ ਨਾਲ ਮਿਲਿਆ ਜਾਊ ਤੇਰੀ ਬੇਬੇ ਨੂੰ, ਕਹਿੰਦੀ ਦਲੇਰ ਸਿਉਂ ਦੀ ਮਾਂ ਨੇ ਚਰਨੋਂ ਦੀਆਂ ਅੱਖਾਂ ਪੂੰਝੀਆਂ ਤੇ ਸਿਰ ਤੇ ਚੁੰਨੀ ਲੋਟ ਕੀਤੀ। ਨਹੀਂ ਭਾਈ, ਚਾਹ ਨਹੀਂ ਪੀਣੀ ਅਸੀਂ, ਚੱਲਦੇ ਆਂ। ਚਰਨੋਂ ਦੀ ਬੇਬੇ ਵੀ ਫਿਕਰ ਕਰਦੀ ਹੋਊ। ਚੱਲ ਧੀਏ, ਲਿਆ ਲੀੜਿਆਂ ਵਾਲਾ ਚੋਲਾ, ਕਹਿੰਦੇ ਹੋਏ ਚਰਨੋਂ ਦੇ ਬਾਪੂ ਨੇ ਮੰਜੇ ਤੋਂ ਖੜ੍ਹੇ ਹੋ ਕੇ ਆਪਦਾ ਖੂੰਡਾ ਚੁੱਕਿਆ ਤੇ ਦਲੇਰ ਸਿਉਂ ਦੀ ਮਾਂ ਨੇ ਵੀ ਰੋਕਣਾ ਠੀਕ ਨਾ ਸਮਝਿਆ। ਉਹਨੂੰ ਡਰ ਸੀ ਕਿ ਕਿਤੇ ਦਲੇਰ ਸਿਉਂ ਨਾ ਆਜੇ ਤੇ ਸਿਆਣੇ ਬਿਆਣੇ ਬੰਦੇ ਨੂੰ ਕੁਛ ਬੋਲੇ। ਜਾਂਦੀ ਚਰਨੋਂ ਨੇ ਅੱਖਾਂ ਭਰੀਆਂ ਤੇ ਬੇਬੇ ਦੇ ਪੈਰੀਂ ਹੱਥ ਲਾਏ ਤੇ ਕੰਨ ਵਿੱਚ ਕਿਹਾ, ਬੇਬੇ ਛੇਤੀ ਭੇਜ ਦੀਂ ਉਹਨਾਂ ਨੂੰ। ਬੇਬੇ ਨੇ ਵੀ ਪਿਆਰ ਨਾਲ ਸਿਰ ਤੇ ਹੱਥ ਧਰਿਆ ਤੇ ਹਾਂ ਵਿੱਚ ਸਿਰ ਹਿਲਾਇਆ। ਬੇਬੇ ਤੁਰੀ ਜਾਂਦੀ ਚਰਨੋਂ ਨੂੰ ਦੂਰ ਤੱਕ ਵੇਖਦੀ ਰਹੀ। ਬੇਬੇ ਤੁਰੀ ਜਾਂਦੀ ਚਰਨੋਂ ਨੂੰ ਦੂਰ ਤੱਕ ਵੇਖਦੀ ਰਹੀ। ਦਿਲ ਵਿੱਚ ਤਾਂ ਹੌਲ ਬੇਬੇ ਦੇ ਵੀ ਪੈਂਦੇ ਸੀ ਕਿ ਕਿਸੇ ਦਲੇਰ ਸਿਉਂ ਘਰੇ ਕਰਕੇ ਘਰ ਨਾ ਖਰਾਬ ਹੋ ਜਾਵੇ। ਘੰਟੇ ਬਾਅਦ ਜਦੋਂ ਬੇਬੇ ਮੰਜੇ ਤੇ ਬੈਠੀ ਮੂੰਗੀ ਦੀ ਦਾਲ ਵਿੱਚੋਂ ਕੁੜਕੜੂ ਚੁਗ ਰਹੀ ਸੀ ਤਾਂ ਦਲੇਰ ਸਿਉਂ ਰੱਜਿਆ ਸ਼ਰਾਬ ਦਾ ਘਰੇ ਵੜਿਆ। ਆਉਂਦਿਆਂ ਹੀ ਹੱਥ ਵਿੱਚ ਫੜੀ ਡਾਂਗ ਐਸੀ ਚਲਾਈ ਕਿ ਬੇਬੇ ਦੇ ਉੱਤੋਂ ਦੀ ਜਾ ਕੇ ਸਵਾਤ ਦੇ ਦਰਖ਼ਤੇ ਵਿੱਚ ਵੱਜੀ। ਬੂ ਮੈਂ ਮਾਰਤੀ ਵੇ ਗਲ ਜਾਣਿਆ, ਹਾਏ ਵੇ ਭੂਸਰਿਆ ਈ ਘਰੇ ਵੜਦਾ, ਪਤਾ ਨਹੀਂ ਕਿਹੜਾ ਉਂਗਲਾਂ ਲਾਉਂਦਾ ਇਹਨੂੰ ਕੰਜਰ ਨੂੰ, ਕਹਿੰਦੀ ਬੇਬੇ ਭੱਜ ਕੇ ਮੰਜੇ ਤੋਂ ਖੜ੍ਹੀ ਹੋ ਗਈ ਤੇ ਬੇਬੇ ਦਾ ਰੌਲਾ ਗੁਸਲਖਾਨੇ ਵਿੱਚ ਨਹਾਉਂਦੇ ਦਲੇਰ ਸਿਉਂ ਦੇ ਮਾਮੇ ਦੇ ਕੰਨੀਂ ਪਿਆ ਪਿਆ। ਖੜ੍ਹ ਜਾ ਮੇਰੇ ਪਤਿਓਰੇ ਦਿਆ, ਆ ਗਿਆ ਮੈਂ ਹੁਣ, ਭੱਜੀਂ ਨਾ, ਕਹਿੰਦੇ ਮਾਮੇ ਨੇ ਗੁਸਲਖਾਨੇ ਵਿੱਚੋਂ ਲਲਕਾਰਾ ਮਾਰਿਆ। ਬੇਬੇ ਕੱਢ ਉਹਨੂੰ ਬਾਹਰ ਹਰਾਮਣ ਨੂੰ, ਕਮਜ਼ਾਤ ਨੇ ਮੈਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਣਾ, ਕਹਿੰਦਾ ਦਲੇਰ ਸਿਉਂ ਧੜੱਕ ਦੇਣੇ ਮੰਜੇ ਤੇ ਬੈਠ ਗਿਆ ਤੇ ਨਸ਼ੇ ਵਿੱਚ ਊਂਘਦਾ ਊਂਘਦਾ ਚਰਨੋਂ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਹੈ ਨੀ ਉਹ, ਜਾਂਦੀ ਰਹੀ, ਲਿਟਿਆ ਰਹਿ ਆਪਦੇ ਘਰੇ। ਕੱਢ ਕੇ ਸਾਹ ਲਿਆ ਜਵਾਕੜੀ ਨੂੰ, ਜਿੱਦੇ ਦੀ ਆਈ ਪਾਪੀ ਨੇ ਕੁੜੀ ਦਾ ਇੱਕ ਵੀ ਚਾਅ ਤਾਂ ਕੀ ਪੂਰਾ ਕਰਨਾ ਸੀ, ਉੱਤੋਂ ਉਹਦੇ ਤੇ ਦੂਸ਼ਣ ਲਾਉਣ ਲੱਗ ਪਿਆ। ਸ਼ਰਾਪ ਮਾਰ ਜੂ ਤੈਨੂੰ ਜਵਾਕੜੀ ਦਾ, ਤੈਨੂੰ ਪਾਪੀਆ, ਕਹਿੰਦੀ ਬੇਬੇ ਨਾਲੇ ਰੋਂਦੀ ਰਹੀ ਤੇ ਨਾਲੇ ਦਲੇਰ ਨੂੰ ਬੋਲਦੀ ਰਹੀ। ਲੈ ਗਿਆ ਬੁੱਢੜਾ ਉਹਨੂੰ, ਚੰਗਾ ਹੋਇਆ ਨਹੀਂ ਕਮਜ਼ਾਤ ਮੇਰੇ ਤੋਂ ਫੇਰ ਸਿਰ ਪੋਲਾ ਕਰਵਾਉਂਦੀ। ਸੋਹਣੀ ਤੀਵੀਂ ਕਿਸੇ ਦੀ ਸਕੀ ਨਹੀਂ ਬੇਬੇ, ਤੂੰ ਸਮਝਦੀ ਨਹੀਂ, ਮੈਨੂੰ ਮਾੜਾ ਕਹਿੰਨੀ ਆ ਤੂੰ। ਤਾਂ ਉਰੇ ਆ, ਮੈਂ ਤੈਨੂੰ ਦੱਸਾਂ। ਕਹਿੰਦਾ ਦਲੇਰ ਸਿਉਂ ਮੰਜੇ ਤੋਂ ਲੜਖੜਾਉਂਦਾ ਹੋਇਆ ਉੱਠਿਆ ਤੇ ਬੇਬੇ ਕੋਲ ਆ ਕੇ ਬੋਲਣ ਹੀ ਲੱਗਿਆ ਤਾਂ ਉਹਦੇ ਮੂੰਹੋਂ ਆਉਂਦੀ ਦਾਰੂ ਦੀ ਬੋ ਕਰਕੇ ਬੇਬੇ ਨੇ ਮੂੰਹ ਲਪੇਟ ਲਿਆ। ਪਰ੍ਹਾਂ ਮਰ, ਕਿੰਨੀ ਝੁਲਸੀ ਆ ਇਹ ਮੂਤਨ, ਤੇਰਾ ਘਰ ਪੱਟਿਆ ਯਾਦ ਰੱਖੀਂ, ਕਹਿੰਦੀ ਬੇਬੇ ਦਲੇਰ ਸਿਉਂ ਤੋਂ ਮੂੰਹ ਪਾਸੇ ਕਰਦੀ ਤੇ ਦਲੇਰ ਸਿਉਂ ਦੋਵੇਂ ਹੱਥਾਂ ਨਾਲ ਬੇਬੇ ਦਾ ਮੂੰਹ ਫੜ ਕੇ ਆਪਦੇ ਕੋਲ ਕਰਦਾ। ਬੇਬੇ, ਮੂੰਹ ਨਾ ਵਲੇਟ, ਜੇ ਉਹ ਕਹਿ ਰਹਿੰਦੀ ਫਿਰ ਤਾਂ ਵਲੇਟਣਾ ਹੀ ਪੈਣਾ ਸੀ। ਕਲਯੁੱਗਣਾਂ ਹੁੰਦੀਆਂ ਬੇਬੇ ਸੋਹਣੀਆਂ ਰੰਨਾਂ। ਤੈਨੂੰ ਪਤਾ ਮੈਂ ਦਰਵਾਜ਼ੇ ਦੇ ਅੰਦਰ ਬਾਹਰ ਕੱਕਾ ਰੇਤਾ ਖਿੰਡਾ ਕੇ ਜਾਂਦਾ ਸੀ ਤੇ ਮੈਂ ਪੈੜਾਂ ਵੇਖੀਆਂ ਓਪਰੀਆਂ, ਓਪਰੇ ਬੰਦੇ ਆਉਂਦੇ ਸੀ ਆਪਣੀ ਗੈਰ ਹਾਜ਼ਰੀ ਵਿੱਚ। ਤੂੰ ਸੁਣ ਮੇਰੀ ਗੱਲ ਬੇਬੇ, ਕਹਿੰਦਾ ਦਲੇਰ ਸਿਉਂ ਲੜਖੜਾਉਂਦਾ ਬੇਬੇ ਦੇ ਪੈਰਾਂ ਵਿੱਚ ਹੀ ਬੈਠ ਗਿਆ ਤੇ ਮੂੰਹ ਵਿੱਚ ਕੁਝ ਗੁਣ-ਗੁਣ ਕਰੀ ਗਿਆ। ਵੇ ਜਾਏ ਵੱਡਿਆ ਵੇ, ਉਹ ਨਿਆਣੀ ਨੇ ਖਾ ਕੇ ਨਹੀਂ ਵੇਖਿਆ, ਪਹਿਨ ਕੇ ਨਹੀਂ ਵੇਖਿਆ, ਵੇ ਜਾਏ ਵੱਡਿਆ ਕਿਉਂ ਦੂਸ਼ਣ ਲਾਉਣਾ? ਕੁੜੀ ਵੱਡਿਆਂ ਵਿੱਚ ਸਮਾਉਣ ਵਾਲੀ ਤੇ ਤੈਨੂੰ ਰੱਬ ਹੀ ਸਾਂਭੂ। ਬਸ ਤੇ ਬੈਠ ਗਈ। ਕਹਿੰਦੀ ਬੇਬੇ ਦਲੇਰ ਸਿਉਂ ਦੇ ਕੋਲੋਂ ਪਾਸੇ ਹੋ ਕੇ ਮੰਜੇ ਚੁਬਾਰੇ ਵਿੱਚ ਖੜ੍ਹਾ ਦੀਪਾ ਸਾਰਾ ਕੁਝ ਵੇਖ ਰਿਹਾ ਸੀ। ਜਦੋਂ ਉਹਨੂੰ ਪਤਾ ਲੱਗਿਆ ਕਿ ਚਰਨੋਂ ਹੈ ਨਹੀਂ, ਉਹਦੇ ਦਿਲ ਨੂੰ ਡੋਬੂ ਪਿਆ ਤੇ ਭੱਜ ਕੇ ਸਾਹੋ ਸਾਹੀ ਹੁੰਦਾ ਥੱਲੇ ਉਤਰ ਆਇਆ। ਦੀਪੇ ਦੀਆਂ ਅੱਖਾਂ ਅੱਗੇ ਹਨੇਰ ਛਾ ਗਿਆ। ਹਾਏ ਚਰਨੋਂ, ਹਾਏ ਚਰਨੋਂ, ਮੈਂ ਤੇਰੇ ਬਿਨਾਂ ਕਿਵੇਂ ਰਹੂੰ, ਕਹਿੰਦਾ ਦੀਪਾ ਮੰਜੇ ਤੇ ਪਾਵਿਆਂ ਕੋਲ ਹੀ ਬੈਠ ਗਿਆ। ਚਰਨੋਂ ਨੂੰ ਜਾਂਦੀ ਵੇਖ ਦੀਪੇ ਦੀਆਂ ਅੱਖਾਂ ਅੱਗੇ ਹਨੇਰ ਛਾ ਗਿਆ ਤੇ ਦੀਪਾ ਸਾਹੋ ਸਾਹੀ ਹੁੰਦਾ ਪੌੜੀਆਂ ਤੋਂ ਥੱਲੇ ਉਤਰਿਆ। ਹਾਏ ਚਰਨੋਂ, ਮੈਂ ਤੇਰੇ ਬਿਨਾਂ ਕਿਵੇਂ ਰਹੂੰ? ਮੰਜੇ ਪਾਵੇ ਕੋਲ ਹੀ ਬੈਠ ਗਿਆ। ਦਲੇਰ ਸਿਉਂ ਸ਼ਰਾਬ ਦਾ ਰੱਜਿਆ ਹੋਇਆ ਮੰਜੇ ਤੇ ਲੰਮਾ ਪਿਆ ਬੁੜਬੁੜਾਉਂਦਾ ਹੋਇਆ ਕਦੋਂ ਸੌਂ ਗਿਆ ਉਹਨੂੰ ਪਤਾ ਹੀ ਨਾ ਲੱਗਿਆ। ਬੇਬੇ ਚੁੰਨੀ ਦੇ ਪੱਲੇ ਨਾਲ ਭਰੀਆਂ ਹੋਈਆਂ ਅੱਖਾਂ ਨੂੰ ਪੂੰਝਦਿਆਂ ਰੋਟੀ ਟੁੱਕ ਕਰਦੀ ਰਹੀ। ਚਰਨੋਂ ਨੂੰ ਪੇਕਿਆਂ ਦਾ ਪਿੰਡ ਲੈਣਾ ਔਖਾ ਹੋ ਗਿਆ। ਚੁੰਨੀ ਦੇ ਪੱਲੇ ਨਾਲ ਲਪੇਟਿਆ ਮੂੰਹ ਲੈ ਕੇ ਆਈ ਚਰਨੋਂ ਦੇ ਕਦਮ ਘਰ ਤੱਕ ਜਾਂਦਿਆਂ ਐਂ ਲੱਗਣ ਚਰਨੋਂ ਨੂੰ ਜਿਵੇਂ ਸਵਾ ਸਵਾ ਮਣ ਬੋਝ ਉਹਦੇ ਪੈਰਾਂ ਨਾਲ ਬੰਨ੍ਹਿਆ ਹੋਵੇ। ਜਦੋਂ ਕੋਈ ਚਰਨੋਂ ਦੇ ਬਾਪੂ ਨੂੰ ਪੁੱਛੇ ਕਿ ਭਾਈ ਖੈਰ ਸੁੱਖ ਹੈ, ਚਰਨੋਂ ਦੇ ਬਾਪੂ ਦੇ ਗਲੇ ਵਿੱਚੋਂ ਆਵਾਜ਼ ਨਾ ਨਿਕਲੇ ਤੇ ਉਹ ਪੂਰਾ ਜ਼ੋਰ ਲਾ ਕੇ ਠੀਕ ਆ ਆਖੇ। ਘਰ ਪਹੁੰਚਦਿਆਂ ਚਰਨੋਂ ਦੀ ਤਾਈ ਸਾਹਮਣੇ ਚਰਨੋਂ ਦੇ ਪੇਕਿਆਂ ਘਰ ਖੜ੍ਹੀ ਚਰਨੋਂ ਦੀ ਮਾਂ ਨਾਲ ਗੱਲਾਂ ਗੱਲਾਂ ਉਹ ਕਰਦੀ ਨੇ ਚਰਨੋਂ ਨੂੰ ਵੇਖਿਆ ਤਾਂ ਮਸ਼ਕਰੀ ਜਿਹੀ ਕਰਦੀ ਨੇ ਕਿਹਾ, ਕੀ ਗੱਲ ਚਰਨੋਂ, ਪੇਕਿਆਂ ਦਾ ਰਾਹ ਭੁੱਲ ਗਈ? ਕੁੜੇ ਸੱਸ ਨੇ ਵੱਧ ਘਿਓ ਸ਼ੱਕਰ ਤੇ ਗਿਝਾ ਲਿਆ ਕੁੜੇ। ਜਦੋਂ ਤਾਈ ਨੇ ਚਰਨੋਂ ਦਾ ਸਿਰ ਪਲੋਸਿਆ, ਉਹਦੇ ਸਿਰ ਤੇ ਹੱਥ ਧਰਿਆ ਤਾਂ ਚਰਨੋਂ ਨੇ ਸਿਰ ਵਿੱਚ ਦਲੇਰ ਸਿਉਂ ਦੀ ਕੁੱਟ ਦੀ ਪੀੜ ਮਹਿਸੂਸ ਕੀਤੀ ਤੇ ਕਸੀਸ ਜਿਹੀ ਵੱਟੀ ਤਾਂ ਤਾਈ ਨੂੰ ਵੀ ਪਤਾ ਲੱਗ ਗਿਆ ਤੇ ਉਹਨੇ ਪੁੱਛਣਾ ਮੁਨਾਸਿਬ ਨਾ ਸਮਝਿਆ, ਚੁੱਪ ਕਰ ਗਈ। ਮੈਂ ਫੇਰ ਆਊਂ, ਤੁਸੀਂ ਪੀਓ ਚਾਹ ਪਾਣੀ, ਕਹਿ ਕੇ ਤੁਰਦੀ ਤਾਈ ਨੂੰ ਚਰਨੋਂ ਨੇ ਆਵਾਜ਼ ਮਾਰੀ, ਤਾਈ ਕੋਠੇ ਤੇ ਪਾਥੀਆਂ ਧਰੀਆਂ ਸੀ ਸੁੱਕਣੀਆਂ, ਵਾੜੇ ਵਿੱਚ ਘੁਟਾਰਾ ਨਹੀਂ ਛੱਡਦੀਆਂ ਸੀ। ਉਹ ਬਨੇਰੇ ਤੋਂ ਪੈਰ ਤਿਲਕ ਗਿਆ, ਸ਼ੁਕਰ ਵਾਹਿਗੁਰੂ ਦਾ, ਅਜੇ ਤਾਂ ਤੂੜੀ ਵਾਲੇ ਕੁੱਪ ਤੇ ਡਿੱਗ ਪਈ, ਨਹੀਂ ਜੇ ਥੱਲੇ ਖੜ੍ਹੇ ਗੱਡੇ ਤੇ ਡਿੱਗ ਪੈਂਦੀ ਤਾਂ ਮਣਕਾ ਟੁੱਟ ਜਾਂਦਾ। ਨਾ ਕੁੜੇ, ਆਏਂ ਨਾ ਬੋਲ, ਕੱਲੀ ਕੱਲੀ ਧੀ ਆਂ ਸਾਡੀ, ਵਾਹਿਗੁਰੂ ਨੇ ਹੱਥ ਦੇ ਕੇ ਬਚਾ ਲਿਆ, ਸ਼ੁਕਰ ਆ ਵਾਹਿਗੁਰੂ ਦਾ, ਕਹਿੰਦੀ ਤਾਈ ਨੇ ਘੁੱਟ ਕੇ ਕਾਲਜੇ ਨਾਲ ਲਾ ਲਿਆ ਤੇ ਚਰਨੋਂ ਦੀਆਂ ਅੱਖਾਂ ਪਾਣੀ ਨਾਲ ਭਰ ਗਈਆਂ ਤੇ ਚਰਨੋਂ ਦੀ ਮਾਂ ਦੀਆਂ ਅੱਖਾਂ ਵੀ ਗਿੱਲੀਆਂ ਹੋ ਗਈਆਂ। ਪੇਕਿਆਂ ਦੇ ਘਰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਦਲੇਰ ਸਿਉਂ ਨੇ ਚਰਨੋਂ ਨੂੰ ਕੁੱਟਿਆ ਤੇ ਪੁਰਾਣੇ ਖਿਆਲਾਤ ਮੁਤਾਬਕ ਬੇਬੇ ਹਰ ਵੇਲੇ ਚਰਨੋਂ ਨੂੰ ਆਹੀ ਸਮਝਾਉਂਦੀ ਰਹੀ, ਧੀਏ ਬੰਦੇ ਬਿਨਾਂ ਢੋਈ ਨਹੀਂ ਬੁੜੀ ਦੀ, ਮੂਹਰੇ ਨਾ ਬੋਲਿਆ ਕਰ ਦਲੇਰ ਸਿਉਂ ਦੀ, ਪੇਕੇ ਕਿੰਨਾ ਕੁ ਚਿਰ ਰੱਖਣਗੇ, ਧੀਆਂ ਤਾਂ ਰਾਜੇ ਰਾਣੀਆਂ ਨੇ ਨਹੀਂ ਰੱਖੀਆਂ। ਚਰਨੋਂ ਗੱਲ ਸੁਣ ਕੇ ਨੀਵੀਂ ਪਾਈ ਸਿਰ ਹਿਲਾਉਂਦੀ ਰਹਿੰਦੀ। ਉਧਰ ਦੀਪੇ ਨੂੰ ਚਰਨੇ ਦੀ ਸੋਚ 24 ਘੰਟੇ ਰਹਿੰਦੀ, ਕੁਝ ਚੰਗਾ ਨਹੀਂ ਸੀ ਲੱਗਦਾ। ਕਦੇ-ਕਦੇ ਜਦੋਂ ਬੇਬੇ ਦੀਪੇ ਨੂੰ ਬੁਲਾਉਂਦੀ ਤਾਂ ਦੀਪਾ ਭੱਜ ਕੇ ਪੈ ਜਾਂਦਾ। ਰੋਟੀ ਪਾਣੀ ਖਾਣਾ ਘਟਾਈ ਗਿਆ। ਹਰ ਵੇਲੇ ਚਰਨੋਂ ਦੀ ਖੋਹ ਪੈਂਦੀ ਸੀ, ਭਾਵੇਂ ਚਰਨੋਂ ਨੂੰ ਦੂਰ ਤੋਂ ਵੇਖਦਾ ਸੀ ਦੀਪਾ, ਪਰ ਚਰਨੋਂ ਨੂੰ ਦੂਰ ਤੋਂ ਵੇਖ ਕੇ ਹੀ ਦੀਪਾ ਖਿੜਿਆ ਰਹਿੰਦਾ। ਹੁਣ ਦੀਪੇ ਦਾ ਸਾਹ ਬੰਦ ਹੋਇਆ ਪਿਆ ਸੀ ਚਰਨੋਂ ਨੂੰ ਵੇਖੇ ਬਿਨਾਂ। ਉਹਨੇ ਚਰਨੋਂ ਦੇ ਪੇਕੀ ਜਾਣ ਦਾ ਸੋਚਿਆ, ਪਰ ਚਰਨੋਂ ਨੂੰ ਮਿਲਿਆਂ ਕਿਵੇਂ ਜਾਊ, ਉਹੀ ਚਿੰਤਾ ਉਹਦੇ ਦਿਲ ਦਿਮਾਗ ਨੂੰ ਖਾਈ ਜਾਂਦੀ ਸੀ। ਭਾਵੇਂ ਦੀਪਾ ਹੁਣ ਚਰਨੋਂ ਦੇ ਪੇਕੀ ਦੋ ਗੇੜੇ ਕੱਢ ਗਿਆ, ਪਰ ਗਲੀਆਂ ਵਿੱਚ ਗੇੜੇ ਖਾਂਦਿਆਂ ਉਹਨੂੰ ਨਾ ਤਾਂ ਚਰਨੋਂ ਦਾ ਘਰ ਲੱਭਿਆ ਤੇ ਨਾ ਹੀ ਚਰਨੋਂ ਦਿਸੀ। ਚਰਨੋਂ ਨੂੰ ਵਿਆਹੁਣ ਆਏ ਤਾਂ ਸਾਰੀ ਬਰਾਤ ਨੂੰ ਧਰਮਸ਼ਾਲਾ ਵਿੱਚ ਬਿਠਾਇਆ ਸੀ। ਉਹੀ ਧਰਮਸ਼ਾਲਾ ਕੋਲ ਦੀਪਾ ਅਣਗਿਣਤ ਗੇੜੇ ਲਾ ਗਿਆ, ਪਰ ਉਹ ਕਿਸੇ ਨੂੰ ਪੁੱਛਦਾ ਤਾਂ ਕਿਵੇਂ ਪੁੱਛਦਾ, ਲੋਕ ਉਹਨੂੰ ਪੁੱਛਣਗੇ ਕੌਣ ਹੈ ਤੂੰ, ਤਾਂ ਕੀ ਆਖੂ, ਇਹੀ ਸੋਚ ਕੇ ਚੁੱਪ ਕਰ ਜਾਂਦਾ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ, ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।